ਇਸ ਗੱਲ ਦੀ ਮੈਂ ਤੁਹਾਡਾ ਆਪਣਾ ਪ੍ਰੀਤਵਾਲ ਦੋਸਤੋ ਜਿਵੇਂ ਆਪਾਂ ਸਾਰੇ ਜਾਣਦੇ ਆਂ ਗੈਸ ਵਲੇ ਪੰਜਾਬ ਦੇ ਹਾਲਾਤ ਬਹੁਤ ਬੱਤਰ ਨੇ ਆ ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਵੱਖਰੇ ਵੱਖਰੇ ਜਿਲ੍ਹਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਸੋ ਅੱਜ ਅਸੀਂ ਫਾਜ਼ਲਕਾ ਦੇ ਏਰੀਆ ਚ ਆਏ ਆ ਇਧਰ ਵੀ ਕਾਵਾ ਵਾਲੀ ਪਤਨਾ ਜਿਹੜਾ ਉਧਰ ਅਸੀਂ ਛੇ ਪਿੰਡਾਂ ਦਾ ਹਾਲਾਤ ਦੇਖ ਕੇ ਆਏ ਆ ਬਹੁਤ ਬੁਰੇ ਹਾਲ ਨੇ ਲੋਕ ਲਗਭਗ ਅੱਧੇ ਦੇ ਘਰ ਡੁੱਬੇ ਪਏ ਆ ਸੋ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਵੀ ਸਾਡੇ ਵੱਲੋਂ ਵੀ ਇੱਕ ਬੜੀ ਅਪੀਲ ਹੱਥ ਬੰਨ ਕੇ ਆ ਕਿ ਵੀ ਤੁਸੀਂ ਜਿਹੜਾ ਕਿਉਂਕਿ ਬੰਨ ਕਮਜ਼ੋਰ ਹੈ ਇਹ ਤੇ ਤੁਸੀਂ ਮੇਰਾ ਵੀਰ ਇੱਧਰ ਨੂੰ ਨਾ ਉਹ ਜਿਹਨਾਂ ਨੇ ਲੰਗਰ ਵਗੈਰਾ ਵੀ ਲਾਉਣਾ ਥੋੜਾ ਪਿੱਛੇ ਲਾ ਲਓ ਤਾਂ ਜੋ ਇਹ ਸੇਫ ਰਹੇ ਇਹ ਏਰੀਆ ਜਿਹੜਾ ਸੇਫ ਰਹੇ ਕਿਉਂਕਿ ਪਾਣੀ ਲਗਭਗ ਕੰਡੇ ਤੇ ਹੀ ਹੈ ਸੋ ਆਪ ਸਭ ਨੂੰ ਬਹੁਤ ਬੇਨਤੀ ਹੈ ਹੱਥ ਬਨ ਕੇ ਕਿ ਵੀ ਤੁਸੀਂ ਪਿਕਨਿਕ ਸਪਾਟ ਵਾਂਗੂ ਨਾ ਇੱਥੇ ਵੇਖਣਾ ਉਹ ਪਾਣੀ ਕਿਉਂਕਿ ਇਹ ਖਤਰਨਾਕ ਹੈ ਆਪਣੇ ਸਾਰਿਆਂ ਵਾਸਤੇ ਸੋ ਆਪਾਂ ਸਾਰਿਆਂ ਨੇ ਪੰਜਾਬ ਦਾ ਪੰਜਾਬੀਆ ਦਾ ਸਾਥ ਦੇਣਾ ਸੋ ਇਹ ਇੱਕ ਕਬੂਲ ਕਰਿਓ ਪ੍ਰਿਸ ਰਿਕਵੈਸਟ ਬਹੁਤ ਬਹੁਤ ਆਪਾਂ ਥੈਂਕ ਯੂ ਸੋ ਮਚ バイバイ。<music>